ਮਾਣ ਜਿਹਾ ਰਿਹਾ ਕਰੋ ਯਾਰ, ਮਾਣ ਕਰੋ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਗੁਰੂ ਨੇ ਸਾਡੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਾਰੇ ਜਾਈਏ ਉਹਨਾਂ ਦੇ, ਜਿਨ੍ਹਾਂ ਨੇ ਸਾਡੇ ਤੇ ਏਡੀਆਂ ਏਡੀਆਂ ਬਖਸ਼ਿਸ਼ਾਂ ਕੀਤੀਆਂ, ਏਡੀ ਏਡੀ ਰਹਿਮਤ ਕੀਤੀ। ਉਹ ਕਹਿੰਦੇ ਨਾ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ। ਸਾਡਾ ਵੀ ਹਾਲ ਇਹੀ ਹੋਣਾ ਸੀ। ਕਿਹਨੇ ਲੈਣਾ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚੋਂ? ਕਿਹਨੇ ਪੜ੍ਹਨੀ ਸੀ ਬਾਣੀ? ਇੱਥੇ ਉਹਨਾਂ ਨੇ ਦਇਆ ਕੀਤੀ ਹੈ ਸਾਡੇ ਤੇ, ਤਰਸ ਕੀਤਾ ਹੈ। ਸੰਗਤ ਜੀ, ਜਦੋਂ ਬਾਣੀ ਪੜ੍ਹਦੇ ਹੋ ਉੱਚੀ ਆਵਾਜ਼ ਵਿੱਚ ਬੋਲਿਆ ਕਰੋ। ਜਦੋਂ ਆਪਾਂ ਪੰਕਤੀ ਨੂੰ ਗਾ ਕੇ ਬੋਲਦੇ ਹਾਂ ਉਦੋਂ ਵੀ ਉੱਚੀ ਬੋਲਿਆ ਕਰੋ, ਰਸ ਆਉਂਦਾ। ਆਓ ਅੱਜ ਦਾ ਅੰਮ੍ਰਿਤ ਵੇਲੇ ਦਾ ਸਤਿਗੁਰੂ ਜੀ ਦਾ ਜੋ ਸੰਦੇਸ਼ ਹੈ, ਹੁਕਮ ਹੈ ਮਹਾਰਾਜ ਸਾਹਿਬ ਜੀ ਦਾ, ਧਨਾਸਰੀ ਰਾਗ ਦੇ ਅੰਦਰ ਮਹਾਰਾਜ ਜੀ ਦਇਆ ਕਰਦੇ ਨੇ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਪਾਤਸ਼ਾਹ। ਧਨਾਸਰੀ ਰਾਗ ਚ ਉਚਾਰਨ ਕੀਤਾ ਮਹਾਰਾਜ ਜੀ ਨੇ ਸ਼ਬਦ 600, ਗੁਰੂ ਗ੍ਰੰਥ ਸਾਹਿਬ ਜੀ ਦੇ 675 ਅੰਗ ਦੇ ਉੱਤੇ ਸੁਭਾਈਮਾਨ ਹੈ। ਮਹਾਰਾਜ ਜੀ ਇੱਥੇ ਜ਼ਿਕਰ ਕਰਦੇ ਨੇ ਭਾਈ ਸੰਗਤ ਵਿੱਚ ਰਲ ਕੇ ਇਕੱਠੇ ਹੋ ਕੇ ਭਜਣਾ ਚਾਹੀਦਾ ਹੈ, ਵਾਹਿਗੁਰੂ ਜੀ ਦਾ ਨਾਮ ਜਪਣਾ ਚਾਹੀਦਾ, ਉਹਦਾ ਨਾਮ ਕਹਿੰਦੇ ਜਿਹਦੇ ਨਾਲ, ਜਿਸ ਨਾਮ ਦੇ ਦੁਆਰਾ ਜਪਿਆ, ਜਿਸ ਨਾਮ ਦੇ ਦੁਆਰਾ, ਜਿਸ ਨਾਮ ਦਾ ਆਰਾਧਨ ਕੀਤਿਆਂ ਸਾਰੇ ਬੰਧਨ ਟੁੱਟ ਜਾਂਦੇ ਨੇ। ਜਿਹੜੇ ਝਮੇਲਿਆਂ ਦੇ ਵਿੱਚ ਇਨਸਾਨ ਫਸਿਆ ਹੋਇਆ ਹੈ ਦੁਨਿਆਵੀ, ਇਹਨਾਂ ਦੇ ਵਿੱਚੋਂ ਬਾਹਰ ਹੋ ਕੇ ਬਸ ਵਾਹਿਗੁਰੂ ਜੀ ਦਾ ਹੀ ਸਰੂਪ ਹੋ ਜਾਂਦਾ ਹੈ, ਵਾਹਿਗੁਰੂ ਜੀ ਦਾ ਹੀ ਸਰੂਪ ਹੋ ਜਾਂਦਾ ਹੈ। ਜਦੋਂ ਉਹਦਾ ਜਪਦਾ ਨਾਮ, ਆਪ ਉਹਦਾ ਰੂਪ ਹੀ ਹੋ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਪੰਜਵੇਂ ਪਾਤਸ਼ਾਹ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹ, ਕਿਹੋ ਜਿਹੇ ਨੇ ਉਹ? ਕਨੇਹਿਆ ਭਾਵ ਕਿਹੋ ਜਿਹੇ ਨੇ ਉਹ ਜਿਨ੍ਹਾਂ ਨੂੰ ਨਾਮ ਕਦੇ ਵਿਸਰੇ ਨਹੀਂ। ਕਹਿੰਦੇ ਭੇਦ ਨਾ ਜਾਣੋ ਮੂਲ ਸਾਈਂ ਜੇ, ਰੱਬ ਵਰਗੇ ਹੁੰਦੇ। ਵਾਹਿਗੁਰੂ ਕਿਰਪਾ ਕਰੇ, ਸਾਰੇ ਗੱਜ ਵੱਜ ਕੇ ਹਾਜ਼ਰੀ ਲਗਵਾਈਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਦੀਨ, ਦੀਨਾਂ ਉੱਤੇ ਦਇਆ ਕਰਨ ਵਾਲਾ, ਦੀਨ ਜਿਹੜਾ ਦਇਆ ਕਰਦਾ ਸਭ, ਦੀਨ ਦਰਦ ਨਿਵਾਰ ਠਾਕੁਰ, ਉਹ ਬਹੁਤ ਵੱਡਾ ਹੈ, ਦਇਆ ਦਾ ਦਾਤਾ ਹੈ, ਦਇਆ ਦਾ ਉਹ ਸਾਗਰ ਹੈ, ਦਇਆ ਦਾ ਉਹ ਘਰ ਹੈ। ਦੀਨ ਦਰਦ ਨਿਵਾਰ, ਜਿਹੜਾ ਸਾਡੇ ਗਰੀਬਾਂ ਦੇ ਦੁੱਖ ਦੂਰ ਕਰਦਾ ਹੈ, ਦਰਦ ਹਰ ਲੈਂਦਾ, ਸਾਡੇ ਦੁੱਖਾਂ ਨੂੰ ਹਰ ਲੈਂਦਾ ਹੈ। ਰਾਖੈ ਜਨ ਕੀ ਆਪ, ਉਹ ਆਪ ਹੀ ਆਪਣੇ ਪਿਆਰਿਆਂ ਦੀ ਰੱਖ ਲੈਂਦਾ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਕਿਵੇਂ ਰੱਖਦਾ ਕਿ ਹੋਰ ਦੱਸਦੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਕਿੰਨਾਂ ਦੀ ਰੱਖ ਲੈਂਦਾ? ਜਿਹੜੇ ਨਾਮ ਨਾਲ ਜੁੜ ਕੇ ਰਹਿੰਦੇ ਆ, ਜਿਹੜੇ ਉਹਦੇ ਵਿੱਚ ਅਭੇਦ ਹੁੰਦੇ ਨੇ, ਜਿਹੜੇ ਉਹਦੇ ਵਿੱਚ ਸਦਾ ਵਾਸਤੇ ਜੁੜ ਕੇ ਰਹਿੰਦੇ ਨੇ, ਜਿਹੜੇ ਉਹਦੇ ਹੁਕਮ ਨੂੰ ਹਮੇਸ਼ਾ ਪਛਾਣਦੇ ਨੇ, ਜਿਹੜੇ ਉਹਦੇ ਹੁਕਮ ਤੋਂ ਕਦੇ ਬਾਗੀ ਨਹੀਂ ਹੁੰਦੇ। ਪ੍ਰਣਵਤ ਨਾਨਕ ਹੁਕਮ ਪਛਾਣੈ, ਕੱਲ ਬਚਨ ਸਮਝਿਆ ਸੀ ਭਾਈ, ਸੁਖ ਹੋਵੇ ਦਿਨ ਰਾਤੀ, ਸਦੀਵ ਕਾਲ ਵਾਸਤੇ ਸੁੱਖ, ਸਦਾ ਵਾਸਤੇ ਸੁੱਖ, ਦਿਨ ਤੇ ਰਾਤ ਵਾਸਤੇ ਸੁੱਖ ਕਦੋਂ ਮਿਲੇਗਾ ਭਾਈ? ਜਦੋਂ ਉਹਦੇ ਹੁਕਮ ਦੀ ਪਾਲਣਾ ਕਰੇਗਾ, ਉਹਦੇ ਹੁਕਮ ਦੇ ਅੰਦਰ ਰਹਿਣਾ ਤੈਨੂੰ ਸੋਹਣਾ ਲੱਗੇਗਾ। ਉਹਦੇ ਹੁਕਮ ਵਿੱਚ ਧੁੱਪ ਵੀ ਹੋਵੇ ਤਾਂ ਵੀ ਖੁਸ਼ੀ ਹੈ, ਕੋਈ ਗੱਲ ਨਹੀਂ। ਨਹੀਂ ਵੀ ਹੈ ਉਹਦੇ ਹੁਕਮ ਵਿੱਚ ਛਾਂ ਹੈ ਤਾਂ ਵੀ ਖੁਸ਼ੀ ਹੈ, ਹੋ ਸਕਦਾ ਉਹਦਾ ਹੁਕਮ ਬਸ। ਤੇ ਮਹਾਰਾਜ ਜੀ ਕਹਿੰਦੇ ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਉਹ ਗਰੀਬਾਂ ਤੇ ਦਇਆ ਕਰਨ ਵਾਲਾ ਸੱਚੇ ਪਾਤਸ਼ਾਹ, ਉਹ ਆਪਣਿਆਂ ਦੀ ਆਪ ਹੀ ਰੱਖਦਾ। ਕਹਿੰਦੇ ਤਰਨ ਤਾਰਨ, ਤਰਨ ਕਹਿੰਦੇ ਜਹਾਜ਼, ਤਰਨ ਤਾਰਨ ਹਰ ਨਿਤ, ਨਿਤ ਕਹਿੰਦੇ ਖਜ਼ਾਨੇ ਨੂੰ, ਦੋਖ ਨਾ ਸਕੈ ਵਿਆਪ। ਮਹਾਰਾਜ ਕਹਿੰਦੇ ਤਰਨ ਤਾਰਨ, ਇਹ ਭਵ ਸਾਗਰ ਤੋਂ ਪਾਰ ਲਾਉਣ ਵਾਸਤੇ ਨਾ, ਉਹ ਜਹਾਜ਼ ਰੂਪ ਵੀ ਆਪ ਹੀ ਹੈ। ਵਾਹਿਗੁਰੂ ਨਾਮ ਜਹਾਜ਼ ਹੈ, ਜਹਾਜ਼ ਰੂਪੀ ਆਪ ਵਰਤਦਾ ਉਹ, ਤੇ ਬੰਨੇ ਲਾਉਣ ਵਾਲਾ ਬੇੜਾ ਉਹ ਆਪ ਹੀ ਹੈ। ਉਹ ਕਹਿੰਦੇ ਉਹ ਖਜ਼ਾਨਾ ਹੈ, ਤਰਨ ਤਾਰਨ ਹਰ ਨਿਧ, ਉਹ ਖਜ਼ਾਨਿਆਂ ਦੀ ਗੁਣਾਂ ਦੀ ਉਹ ਖਾਣ ਹੈ ਭਾਈ ਪਰਮਾਤਮਾ। ਤੇ ਜਦੋਂ ਉਹਦੇ ਨਾਲ ਜੁੜ ਜਾਵਾਂਗੇ ਫਿਰ ਕਦੇ ਦੁੱਖ ਪੋ ਨਹੀਂ ਸਕਦਾ, ਦੁੱਖ ਨਾ ਸਕੇ ਵਿਆਪ, ਫਿਰ ਦੁੱਖ ਕਦੇ ਪੋ ਨਹੀਂ ਸਕਦਾ, ਦੁੱਖ ਨੇੜੇ ਨਹੀਂ ਆਉਂਦਾ ਫਿਰ ਕਦੇ। ਜਦੋਂ ਪਰਮਾਤਮਾ ਦੇ ਨਾਮ ਨਾਲ ਜੁੜਾਂਗੇ। ਦੁੱਖ ਜਿਹੜੇ ਆਮ ਆਉਂਦੇ ਵੀ ਨੇ ਨਾ, ਮਹਾਰਾਜ ਕਹਿੰਦੇ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ, ਕਦੇ ਮਹਿਸੂਸ ਹੋਣ ਹੀ ਨਹੀਂ ਦਿੰਦਾ ਉਹ। ਦੁੱਖ ਨਾ ਸਕੇ ਵਿਆਪ। ਅੱਗੇ ਕਹਿੰਦੇ ਸਾਧੂ ਸੰਗ ਭਜੋ ਗੋਪਾਲ। ਸਾਧੂ ਸੰਗ, ਸਾਧੂਆਂ ਦਾ ਸੰਗ। ਜੇ ਹੁਣ ਅੱਜ ਵਾਲੇ ਹਿਸਾਬ ਨਾਲ ਦੇਖੀਏ, ਸਮੇਂ ਦੇ ਸਧਾਰਨ ਦੀ ਗੱਲ ਆਪਾਂ ਕਰੀਏ, ਅੱਜ ਵਾਲੇ ਸਾਧੂਆਂ ਦੇ ਹਿਸਾਬ ਨਾਲ ਵੇਖੀਏ, ਫਿਰ ਤੇ ਤਰੇ ਹੀ ਪਏ ਆਪਾਂ, ਆਖੋ ਸਤਿਨਾਮ। ਜੇ ਅੱਜ ਵਾਲੇ ਹਿਸਾਬ ਨਾਲ ਵੇਖੀਏ, ਸਮੇਂ ਦੇ ਸਧਾਰਨ, ਸਮੇਂ ਦੀ ਅੱਜ ਦੀ ਗੱਲ ਕਰੀਏ ਜੇ ਹੁਣ, ਮਹਾਰਾਜ ਕਹਿੰਦੇ ਸਾਧੂ ਸੰਗ ਭਜੋ ਗੋਪਾਲ, ਸਾਧੂਆਂ ਦਾ ਸੰਗ ਕਰਕੇ। ਜੇ ਬਾਬਾ ਕੋਈ ਕਥਾ ਕਰੇ ਨਾ, ਬਾਬਾ ਕੋਈ ਸੰਤ, ਮਾਫ ਕਰਨਾ, ਆਪਾਂ ਜੀਵਨ ਵਾਲਿਆਂ ਦੀ ਕੋਈ ਨਿੰਦਿਆ ਨਹੀਂ ਕਰਦੇ, ਮੇਰਾ ਬੜਾ ਪਿਆਰ ਹੈ ਬਾਬਿਆਂ ਨਾਲ, ਪਰ ਜਿਹੜੇ ਪਖੰਡੀ ਨੇ, ਮਹਾਰਾਜ ਜੀ ਕਹਿੰਦੇ ਗਲੀ ਜਿੰਨਾ ਜਤ ਮਾਲੀਆਂ ਲੋਟੇ ਹੱਥ ਨਿਵੱਗ। ਓਏ ਮਹਾਰਾਜ ਕਹਿੰਦੇ ਓਏ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ, ਆਖੋ ਸਤਨਾਮ। ਉਹਨਾਂ ਦੀ ਗੱਲ ਹੈ, ਚੰਗੇ ਨੇ ਉਹ ਮੁਬਾਰਕ ਨੇ। ਹੁਣ ਕਹਿੰਦੇ ਸਾਧੂਆਂ ਦਾ ਸੰਗ ਕਰਕੇ ਪ੍ਰਮਾਤਮਾ ਦਾ ਨਾਮ ਜਪ। ਤੇ ਹੁਣ ਅੱਜ ਦੇ ਸਮੇਂ 'ਚ ਸਾਧੂ ਲੱਭਣ ਤੁਰੀਏ, ਕਿੱਥੇ ਮਿਲਦਾ ਕੋਈ? ਮਿਲ ਬਹੁਤ ਜਾਣਗੇ, ਸਰੀਰ ਕਰਕੇ ਬਥੇਰੇ ਮਿਲ ਜਾਣਗੇ, ਪਰ ਜੀਵਨ ਵਾਲਾ ਨਹੀਂ, ਆਖੋ ਸਤਨਾਮ। ਪ੍ਰਾਪਰਟੀਆਂ ਬਥੇਰੀਆਂ ਹੋਣਗੀਆਂ, ਪ੍ਰਾਪਰਟੀਆਂ ਭਾਈ, ਕਬਜ਼ੇ ਬਥੇਰੇ ਕੀਤੇ ਹੋਣਗੇ, ਪਰ ਨਾਮ ਨੂਮ ਵਾਲੀ ਗੱਲ ਸਤਨਾਮ ਹੀ ਹੈ। ਤਾਂ ਕਰਕੇ ਇੱਕ ਮੈਂ ਹੋਰ ਬੇਨਤੀ ਕਰਾਂ, ਹਰ ਇੱਕ ਨੂੰ ਐਵੇਂ ਨਾ ਬਣਾ ਦਿਆ ਕਰੋ ਪੂਰਨ ਬ੍ਰਹਮ ਗਿਆਨੀ, ਪੂਰਨ ਮਹਾਪੁਰਸ਼। ਅਸੀਂ ਵੱਧ ਕਾਮਯਾਬ ਕਰਦੇ ਇਹਨਾਂ ਲੋਕਾਂ ਨੂੰ। ਮਹਾਰਾਜ ਜੀ ਕਹਿੰਦੇ ਜਿਹੜਾ ਆਪ ਹੁੰਦਾ ਨਾ ਜੁੜਿਆ ਹੋਇਆ, ਸਬਰ ਅੰਦਰ ਸਬਰੀ ਤਨ ਤੇਰੇ ਦਾ ਦੇਣ, ਹੋਣ ਰਜ਼ੀਕ ਖੁਦਾਈ ਦੇ ਭੇਦ ਨਾ ਕਿਸੇ ਦੇਣ। ਉਹ ਭੇਦ ਨਹੀਂ ਦੱਸਦੇ ਕਿਸੇ ਨੂੰ।
ਤੇ ਪਿਆਰਿਓ, ਇੱਕ ਸਮੇਂ ਨਾ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਗੱਲ ਕਰਿਆ ਕਰਦੇ ਸੀ। ਕੋਈ ਰਾਜਾ ਸੀ, ਰਾਜਾ ਚੰਗੇ ਜੀਵਨ ਵਾਲਾ ਸੀ, ਉਹ ਦਾਨ ਪੁੰਨ ਬੜਾ ਕਰਦਾ ਸੀ, ਪੁੰਨੀ ਸੀ। ਇਲਾਕੇ ਦੇ ਵਿੱਚ ਬੜਾ ਉਹਨੇ ਦਾਨ ਕੀਤਾ, ਦਾਨੀ ਕਹਿਲਾਇਆ। ਇੱਕ ਸਮਾਂ ਇਹੋ ਜਿਹਾ ਆਇਆ, ਕਹਿੰਦੇ ਉਹਨੂੰ ਕੋਈ ਬਿਮਾਰੀ ਹੋ ਗਈ ਰਾਜੇ ਨੂੰ। ਰਾਜੇ ਨੂੰ ਬਿਮਾਰੀ ਇਹੋ ਜਿਹੀ ਭੈੜੀ ਲੱਗੀ, ਉਹਦਾ ਇਲਾਜ ਕੋਈ ਨਾ ਹੋਵੇ। ਬੜੇ ਵੈਦ ਬੁਲਾਏ, ਬੜੇ ਡਾਕਟਰ ਬੁਲਾਏ, ਤੇ ਕੋਈ ਮਹਾਂਪੁਰਖ ਆਏ ਉਸ ਸਮੇਂ ਦੇ ਵਿੱਚ, ਕੋਈ ਜੀਵਨ ਵਾਲੀ ਰੂਹ ਹੋਈ। ਹੁਣ ਜਿਹੜਾ ਆਪ ਜੀਵਨ ਵਾਲਾ ਹੈ, ਉਹਦੇ ਜੀਵਨ ਦੇ ਨਾਲ ਉਹ ਜੀਵਨ ਵਾਲਾ ਆਪਣੇ ਰਸਨਾ ਤੋਂ ਲਫ਼ਜ਼ ਕੋਈ ਬਚਨ ਕਰ ਵੀ ਦਵੇ, ਉਹ ਵੀ ਪਾਰ ਹੋ ਸਕਦਾ। ਹੁਣ ਸੀ ਉਹ ਪੂਰਨ। ਉਹ ਕਹਿੰਦਾ ਜੀ, ਰਾਜਾ ਕਹਿੰਦਾ ਮੈਂ ਬਹੁਤ ਪੁੰਨ ਕੀਤਾ ਹੈ, ਮੈਂ ਬੜੀ ਦਇਆ ਲੋਕਾਂ ਤੇ ਕਰਦਾ ਰਿਹਾ, ਇਹ ਆਏਂ ਕਿਉਂ ਹੋਇਆ ਸਮਾਂ? ਉਹ ਕਹਿੰਦੇ ਰਾਜਨ, ਇਹ ਤੇਰੇ ਪੂਰਬਲੇ ਜਨਮ ਦਾ ਕੋਈ ਕਰਮ ਅੱਗੇ ਆ ਗਿਆ, ਪੂਰਬਲਾ ਜਨਮ, ਪਿਛਲੇ ਜਨਮ ਦੀ ਗੱਲ। ਕਹਿੰਦੇ ਮਹਾਰਾਜ ਫਿਰ ਹੁਣ ਇਹਦਾ ਹੱਲ? ਕਹਿੰਦੇ ਹੱਲ ਇਹਦਾ ਇੱਕ ਹੈ। ਕਹਿੰਦੇ ਕੋਈ ਪੂਰਨ ਬ੍ਰਹਮ ਗਿਆਨੀ ਲੱਭੋ। ਪੂਰਨ ਬ੍ਰਹਮ ਗਿਆਨੀ ਆਪਣੇ ਸਰੀਰ ਦਾ ਤੇਲ ਦੇਵੇ ਤੇ ਉਹਦੀ ਤੂੰ ਮਾਲਿਸ਼ ਕਰ ਲਵੇਂ। ਕਿਸੇ ਪੂਰਨ ਬ੍ਰਹਮ ਗਿਆਨੀ ਦੇ ਸਰੀਰ ਦਾ ਤੇਲ ਮਿਲ ਜਾਵੇ, ਤੂੰ ਠੀਕ ਹੋ ਸਕਦਾ ਹੈ। ਬਾਬਾ ਜੀ ਕਹਿੰਦੇ। ਰਾਜਾ ਕਹਿੰਦੇ ਇਹ ਕਿੱਡੀ ਕੁ ਗੱਲ ਹੈ? ਕਹਿੰਦੇ ਨਾਲ ਦਾ ਪਿੰਡ ਹੀ ਹੈ। ਕਹਿੰਦੇ ਨਾਲ ਦੇ ਪਿੰਡ ਵਿੱਚ ਜਾਓ, ਉਹ ਸਾਰਾ ਪਿੰਡ ਹੀ ਬ੍ਰਹਮ ਗਿਆਨੀਆਂ ਦਾ। ਕਹੋ ਸਤਿਨਾਮ। ਸਾਰਾ ਪਿੰਡ ਹੀ ਬ੍ਰਹਮ ਗਿਆਨੀਆਂ ਦਾ। ਕਹਿੰਦੇ ਵਾਹ। ਮਹਾਂਪੁਰਖ ਕਹਿੰਦੇ ਵੀ ਕੋਈ ਬ੍ਰਹਮ ਗਿਆਨੀ ਫਿਰ ਲੱਭ ਕੇ। ਰਾਜੇ ਨੇ ਫਿਰ ਆਪਣੇ ਵਜ਼ੀਰ ਵਜ਼ੂਰ ਭੇਜੇ ਸਾਰੇ ਇਕੱਠੇ ਕਰਕੇ, ਜਾਓ ਬਈ ਲਿਆਓ ਚੱਕ ਕੇ। ਲਿਆਂਦਾ ਸਾਰਿਆਂ ਨੂੰ। ਉਹਨਾਂ ਨੇ ਵੀ ਆਪਣੇ ਕੱਚਿਆਂ ਵਾਲਾ, ਕੱਚੇ ਪਿੱਲਿਆਂ ਵਾਲੇ ਠੱਪਾ ਲਾਇਆ ਸੀ ਆਪਣੇ ਆਪ ਤੇ। ਆਪਣੇ ਆਪ ਨੂੰ ਕਹਿੰਦੇ ਸੀ ਅਸੀਂ ਬ੍ਰਹਮ ਗਿਆਨੀ, ਪੂਰਨ ਬ੍ਰਹਮ ਗਿਆਨੀ।
ਕਹਿੰਦੇ ਰਾਜੇ ਨੇ ਯਾਦ ਕੀਤਾ ਹੈ, ਲਿਆਂਦਾ ਜਾ ਕੇ, ਲਾਈਨ ਲਾ ਲਈ ਆ ਕੇ ਸਾਰੇ। ਕਹਿੰਦੇ ਹਾਂਜੀ ਮਹਾਰਾਜ, ਰਾਜਨ ਜੀ ਹੁਕਮ ਕਰੋ। ਕਹਿੰਦੇ ਹੁਕਮ ਬਸ ਇਹੀ ਹੈ, ਮਹਾਂਪੁਰਖ ਕਹਿੰਦੇ ਕਿਸੇ ਪੂਰਨ ਬ੍ਰਹਮ ਗਿਆਨੀ ਦੀ ਬਾਡੀ ਦਾ ਤੇਲ ਚਾਹੀਦਾ, ਸਰੀਰ ਦਾ ਤੇਲ ਚਾਹੀਦਾ ਹੈ, ਉਹਦੇ ਨਾਲ ਰਾਜਾ ਠੀਕ ਹੋ ਜਾਊ। ਕਹਿੰਦੇ ਜੀ ਫੇਰ ਰਾਜਾ ਕਹਿੰਦਾ ਫਿਰ ਚਲੋ ਕੋਹਲੂ ਕਰੋ ਤਿਆਰ, ਰੱਖੋ ਸਤਨਾਮ, ਲੈ ਕੇ ਚਲੋ ਇਹਨਾਂ ਨੂੰ। ਉਹ ਹੈਰਾਨ ਹੋ ਗਏ, ਧਰਤੀ ਪੀਲੀ ਪੀਲੀ ਦਿਸੇ ਵੀ ਆਹ ਕੀ ਹੋ ਗਿਆ, ਕੋਹਲੂ ਦੇ ਵਿੱਚ ਪੀੜਨਾ। ਕਹਿੰਦੇ ਹਾਂ, ਇੱਕ ਬ੍ਰਹਮ ਗਿਆਨੀ, ਪੂਰਨ ਬ੍ਰਹਮ ਗਿਆਨੀ ਦੇ ਸਰੀਰ ਦਾ ਤੇਲ ਚਾਹੀਦਾ ਰਾਜੇ ਨੂੰ, ਜਿਹਦੇ ਨਾਲ ਰਾਜੇ ਦੀ ਬਿਮਾਰੀ ਲੋਟ ਹੋ ਸਕਦੀ ਹੈ। ਉਹ ਕਹਿੰਦੇ ਸੀ ਸਾਡੇ ਵਰਗਾ ਅਸੀਂ ਪੂਰਨ ਹੀ ਹੈ ਬਸ ਬ੍ਰਹਮ ਗਿਆਨੀ। ਤੇ ਪਿਆਰਿਓ, ਜਦੋਂ ਰਾਜੇ ਨੇ ਹੁਕਮ ਕੀਤਾ ਨਾ, ਕਹਿੰਦਾ ਚਲੋ ਲੈ ਕੇ ਕੋਹਲੂ ਚ ਪੀੜੋ ਫਿਰ ਇਹਨਾਂ ਨੂੰ। ਰਾਜਾ ਸੀ, ਕਹਿੰਦਾ ਮੈਂ ਤੁਹਾਡੇ ਤੇ ਬੜੀ ਦਇਆ ਕੀਤੀ, ਮੈਂ ਤੁਹਾਨੂੰ ਬਹੁਤ ਆਪਣੇ ਸਮੇਂ ਦੇ ਵਿੱਚ ਬੜਾ ਕੁਝ ਦਿੰਦਾ ਰਿਹਾ, ਅੱਜ ਇੱਕ ਇੱਕ ਕੰਮ ਕਰਨਾ ਮੇਰਾ, ਬਸ ਇੱਕੇ ਵਾਰੀ ਲੋੜ ਪਈ ਹੁਣ ਮੈਨੂੰ, ਜਿਹਦੇ ਨਾਲ ਮੈਂ ਬਚ ਸਕਦਾ, ਮੇਰਾ ਸਰੀਰ ਠੀਕ ਹੋ ਸਕਦਾ। ਉਹ ਕਹਿੰਦੇ ਪਤਾ ਕੀ ਕਹਿੰਦੇ? ਕਹਿੰਦੇ ਸਾਡੇ ਤੋਂ ਬ੍ਰਹਮ ਗਿਆਨੀ ਕੋਈ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੈਂ ਅੱਜ ਦੇ ਸਮੇਂ ਦੀ ਸੰਦਰਭ ਦੀ ਗੱਲ ਕਰਦਾ। ਨਾਮ ਅਗਲਾ ਕਹਿੰਦਾ ਪੂਰਨ ਬ੍ਰਹਮ ਗਿਆਨੀ ਸ੍ਰੀਮਾਨ ਫਲਾਣਾ ਫਲਾਣਾ 108, 1008, ਪਤਾ ਨਹੀਂ ਕੀ ਕੀ ਕੁਛ। ਇਹ ਜ਼ਰੂਰ ਧਿਆਨ ਰੱਖਿਓ, ਆਪਾਂ ਸਤਿਕਾਰਯੋਗ ਹਨ ਆਪਣੇ ਉਹ ਜਿਹੜੇ ਜੀਵਨ ਵਾਲੇ, ਜਿਨ੍ਹਾਂ ਦੇ ਜੀਵਨ ਮਹਾਨ ਹੈ, ਜਿਨ੍ਹਾਂ ਦਾ ਜੀਵਨ ਸਮਰਪਿਤ ਹੈ ਧਰਮ ਦੀ ਖਾਤਰ, ਉਹਨਾਂ ਦਾ ਆਪਾਂ ਸਤਿਕਾਰ ਕਰਦੇ, ਔਰ ਪਖੰਡੀਆਂ ਦੇ ਆਪਾਂ ਬਿਲਕੁਲ ਖਿਲਾਫ। ਤੇ ਉਹ ਕਹਿੰਦੇ ਰਾਜਨ ਮਹਾਂਪੁਰਖਾਂ ਨੂੰ ਕਹਿੰਦੇ ਜੀ, ਕਹਿੰਦੇ ਅਸੀਂ ਕੋਈ ਬ੍ਰਹਮ ਗਿਆਨੀ ਨਹੀਂ। ਕਹਿੰਦੇ ਫਿਰ ਕਹਾਉਂਦੇ ਕਾਹਤੋਂ ਸੀ? ਕਹਿੰਦੇ ਕਹਾਉਂਦੇ ਤਾਂ ਸੀ ਵੀ ਆ ਖੀਰ ਮਾਲ ਪੂੜੇ ਖਾਣ ਪੀਣ ਕਰਕੇ ਹੀ ਬ੍ਰਹਮ ਗਿਆਨੀ ਵਾਲਾ ਠੱਪਾ ਲਾਇਆ। ਆਖੋ ਸਤਨਾਮ, ਵਧੀਆ ਖਾਣ ਪੀਣ ਨੂੰ ਮਿਲਦਾ ਹੈ। ਮੇਰਾ ਕਹਿਣ ਤੋਂ ਭਾਵ ਪਿਆਰਿਓ, ਇੱਥੇ ਨਾ ਕੋਈ ਆਵੇ ਅਰਦਾਸ ਕਰਨੀ ਹੈ, ਇਹ ਸਿਧਾਂਤਿਕ ਬੇਨਤੀ ਹੈ ਮੇਰੀ। ਅਰਦਾਸ ਜਦੋਂ ਕਰਦੇ ਹੋ ਨਾ, ਆਪਾਂ ਅਰਦਾਸ ਕਰਦੇ ਜਦੋਂ ਕਿਸੇ ਦੇ ਵੀ ਦੁੱਖ ਦੀ ਅਰਦਾਸ ਕਰਦੇ ਹਾਂ, ਤੇ ਜਦੋਂ ਤੁਹਾਨੂੰ ਕਿਹਾ ਜਾਂਦਾ ਭਾਈ ਜਪੁਜੀ ਸਾਹਿਬ ਜੀ ਦਾ ਪਾਠ ਕਰਿਓ, ਉਹ ਗੱਲ ਨੂੰ ਐਵੇਂ ਨਾ ਲਿਆ ਕਰੋ, ਢਿੱਲੀ ਜਿਹੀ ਨਾ ਸਮਝਿਆ ਕਰੋ, ਕਿਉਂਕਿ ਜਿਸ ਇਨਸਾਨ ਨੇ ਤੇਰੇ ਦੁੱਖ ਦੀ ਅਰਦਾਸ ਕੀਤੀ ਹੈ ਨਾ, ਉਹਨੇ ਤੇਰਾ ਦੁੱਖ ਆਪਣੇ ਤੇ ਲਿਆ। ਆਖੋ ਸਤਿਨਾਮ। ਜੇ ਤੂੰ ਉਹਦਾ ਬਚਨ ਮੰਨ ਲਏਗਾ, ਪੜ੍ਹ ਲਏਗਾ ਨਾ ਬਾਣੀ, ਉਹਦੇ ਨਾਲ ਭਲਾ ਤੇਰਾ ਵੀ ਤੇ ਕਰਨ ਵਾਲੇ ਦਾ ਵੀ। ਜੇ ਤੈਂ ਨਾ ਨਾ ਕੀਤਾ, ਉਹਦੇ ਤੇ ਪੈ ਜਾਣਾ। ਆਖੋ ਸਤਿਨਾਮ। ਆਪਾਂ ਕਹਿੰਦੇ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਆਪਾਂ ਕਹਿੰਦੇ ਅਰਦਾਸ ਕਰਦੇ ਮੇਰਾ ਦੁੱਖ ਹਟ ਜਾਏ ਤੇ ਤੈਨੂੰ ਬੇਸ਼ੱਕ ਲੱਗ ਜਾਏ। ਆਖੋ ਸਤਿਨਾਮ। ਸਾਡਾ ਕੰਮ ਇਹ ਹੈ। ਤੇ ਮਹਾਂਪੁਰਖ ਕਹਿੰਦੇ ਫਿਰ ਲਾਓ, ਕਹਿੰਦੇ ਜੀ ਅੱਜ ਤੋਂ ਬਾਅਦ ਨਹੀਂ ਕਹਾਉਂਦੇ ਬ੍ਰਹਮ ਗਿਆਨੀ, ਇਹਦੇ ਅਸੀਂ ਆਪਣੀ ਮਰਜ਼ੀ ਨਾਲ ਹੀ ਕਹਿੰਦੇ ਸੀ। ਕਹਿੰਦੇ ਰਗੜੋ ਨੱਕ, ਕਹਿੰਦੇ ਇੱਕ ਵਾਰੀ ਛੱਡ ਤੇ 100 ਵਾਰੀ ਨੱਕ ਰਗੜਾ ਲਾ। ਬਾਬਾ ਜੀ 100 ਵਾਰੀ ਕਹਿੰਦੇ ਨੱਕ ਰਗੜਾ ਲਓ, ਪਰ ਅੱਜ ਤੋਂ ਬਾਅਦ ਅਸੀਂ ਨਹੀਂ ਕਹਾਉਂਦੇ ਬ੍ਰਹਮ ਗਿਆਨੀ। ਆਖੋ ਸਤਿਨਾਮ। ਕਹਿੰਦੇ ਠੀਕ ਹੈ ਫਿਰ ਜਾਓ ਜਾਓ, ਕਹਿੰਦੇ ਬੰਦਿਆਂ ਵਾਲੇ ਕੰਮ ਕਰੋ, ਜਾ ਕੇ ਕਿਰਤ ਕਰੋ, ਚੱਜ ਦੇ ਕੰਮ ਕਰੋ ਜਾ ਕੇ। ਉਹ ਤੇ ਚਲੇ ਗਏ। ਰਾਜਨ ਕਹਿੰਦਾ ਬਾਬਾ ਜੀ ਮਹਾਂਪੁਰਖਾਂ ਨੂੰ, ਕਹਿੰਦੇ ਮਹਾਂਪੁਰਖੋ ਇਹ ਤੇ ਖਹਿੜਾ ਛੁਡਾ ਕੇ ਨਿਕਲ ਗਏ, ਜਿਹੜਾ ਹੁਣ ਮੇਰੇ ਵਾਲਾ ਦੁੱਖ ਆ ਵੀ ਇਹਦਾ ਹੱਲ। ਮਹਾਂਪੁਰਖ ਕਹਿੰਦੇ ਭਾਈ ਗੱਲ ਸੁਣ, ਇਹ ਕੋਈ ਨਹੀਂ ਤੇਰਾ ਵੀ ਮਸਲਾ ਹੱਲ ਕਰਨਗੇ। ਆਖੋ ਸਤਿਨਾਮ। ਦੱਸਦੇ ਨੇ ਇਤਿਹਾਸਕਾਰਾਂ ਨੇ ਲਿਖੀ ਇਹ ਗੱਲ, ਕਹਿੰਦੇ ਆਪਣੇ ਸੇਵਕ ਨੂੰ ਕਿਹਾ ਬਾਬਾ ਜੀ ਨੇ ਵੀ ਜਾ ਲਿਆ ਭਾਈ ਇੱਕ ਪਾਣੀ ਦਾ ਫਿਰ ਬਰਤਨ ਭਰ ਕੇ ਜਲ, ਉਹ ਗੜਵਾ ਵਗੈਰਾ ਉਹ ਲਿਆਂਦਾ, ਲਿਆ ਕੇ ਤੇ ਆਪਣੇ ਸੱਜੇ ਪੈਰ ਦਾ ਅੰਗੂਠਾ ਉਹਦੇ ਵਿੱਚ ਘੋਲ ਕੇ ਤੇ ਰਾਜੇ ਨੂੰ ਦੇ ਤਾ। ਰਾਜਾ 9 ਵਰ 9 ਹੋ ਗਿਆ। ਆਖੋ ਸਤਿਨਾਮ। ਜੀਵਨ ਵਾਲਿਆਂ ਦੀ ਹੈ। ਮਹਾਰਾਜ ਜੀ ਕਹਿੰਦੇ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਜੁੜਿਆ ਹੋਇਆਂ ਨੂੰ ਜਾਣ ਵੀ ਜੁੜਿਆ ਹੋਇਆ ਹੀ ਸਕਦਾ ਹੈ। ਜੁੜਿਆ ਹੋਇਆਂ ਨੂੰ ਜਾਣਨਾ ਕਿਹਨੇ ਹੈ? ਜੁੜੇ ਹੋਏ ਨੇ। ਤੇ ਅੱਜ ਸਾਡਾ ਹਾਲ, ਸਾਡੀ ਕੌਮ ਤਾਈਓ ਇੱਧਰ ਨੂੰ ਚੱਲ ਪਈ। ਅਸੀਂ ਪਰਖ ਜੁੜਿਆਂ ਦੀ ਕਰਦੇ ਹਾਂ ਤੇ ਪੱਲੇ ਆਪਣੇ ਕੱਖ ਵੀ ਨਹੀਂ। ਆਖੋ ਸਤਿਨਾਮ। ਆਓ ਗੁਰੂ ਕਿਰਪਾ ਕਰੇ। ਮਹਾਰਾਜ ਜੀ ਜ਼ਿਕਰ ਕਰਦੇ ਨੇ ਰਹਾਉ ਆਦ ਅੰਤ ਦਇਆਲ ਪੂਰਨ, ਤਿਸ ਬਿਨਾ ਨਹੀਂ ਕੋਇ। ਆਦ ਜਦੋਂ ਤੂੰ ਦੁਨੀਆ ਨਹੀਂ ਸਾਜੀ ਸੀ, ਕੋਈ ਜੀਵ ਜੰਤੂ, ਕੋਈ ਪਸ਼ੂ ਪੰਛੀ ਕੱਖ ਵੀ ਨਹੀਂ ਸੀ, ਧੂੰਆਂ ਹੀ ਧੂੰਆਂ ਸੀ। ਕਹਿੰਦੇ ਆਦ ਅੰਤ, ਆਦ ਤੋਂ ਵੀ ਤੂੰ ਹੈ, ਅੰਤ ਤੱਕ ਵੀ ਰਹੇਗਾ, ਅੰਤ ਤੱਕ ਵੀ ਤੈਂ ਹੀ ਵਰਤਣਾ ਹੈ। ਆਦ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਆਦ ਅੰਤ ਦਇਆਲ ਪੂਰਨ, ਤਿਸ ਬਿਨਾ ਨਹੀਂ ਕੋਈ ਵਾਹਿਗੁਰੂ ਜੀ, ਤੈਥੋਂ ਬਿਨਾ ਹੋਰ ਦੂਜਾ ਕੋਈ ਨਹੀਂ ਹੈ। ਜਨਮ ਮਰਨ ਨਿਵਾਰ ਹਰ ਜਪ। ਜਨਮ ਤੇ ਮਰਨ ਇਹ ਖਤਮ ਕਰ ਸਕਦਾ ਹੈ। ਕਿਵੇਂ? ਪਰਮਾਤਮਾ ਦਾ, ਭਗਵਾਨ ਦਾ, ਵਾਹਿਗੁਰੂ ਜੀ ਦਾ ਨਾਮ ਜਪ ਕੇ। ਸਿਮਰ ਸੁਆਮੀ ਸੋਈ, ਸੁਆਮੀ ਦੇ ਨਾਮ ਨਾਲ ਜੁੜ ਜਾਣਾ ਕਰ। ਵੇਦ ਸਿਮਰਤ ਕਥੈ ਸਾਸਤ, ਕਹਿੰਦੇ ਵੇਦ ਸ਼ਾਸਤਰ ਗ੍ਰੰਥਾਂ ਦਾ ਇਹ ਹਵਾਲਾ ਹੈ। ਉਹ ਕਹਿ ਰਹੇ ਕਿ ਭਗਤ ਕਰਹਿ ਵਿਚਾਰ। ਵੇਦ ਸਿਮਰਤੀਆਂ ਸ਼ਾਸਤਰ ਕਹਿੰਦੇ ਨੇ ਭਗਤ ਦੇ, ਰੱਬ ਦੇ ਪਿਆਰਿਆਂ ਨੇ, ਭਗਤਾਂ ਨੇ ਵੀ ਉਸ ਸ਼ਬਦ ਦੀ ਵਿਚਾਰ ਕੀਤੀ ਹੈ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਅੰਧਾਰ ਨਿਕਲ ਜਾਏਗਾ ਇਹ ਘੁੱਪ ਹਨੇਰੇ ਵਿੱਚੋਂ, ਮੋਹ ਮਮਤਾ ਦੇ ਮਾਇਆ ਦੇ ਇਸ ਜਾਲ ਵਿੱਚੋਂ ਬਾਹਰ ਨਿਕਲ ਸਕਦਾ। ਮੁਕਤ ਪਾਈਐ ਸਾਧ ਸੰਗਤ, ਸਤ ਸੰਗਤ ਕੀਤਿਆਂ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ, ਜਿੱਥੇ ਏਕੇ ਦੀ ਗੱਲ ਹੋ ਰਹੀ ਹੋਵੇ, ਜਿੱਥੇ ਇੱਕ ਭਗਵਾਨ ਦੀ, ਇੱਕ ਰੱਬ ਦੀ ਵਡਿਆਈ ਹੋ ਰਹੀ ਹੋਵੇ, ਉਹਨੂੰ ਕਹਿੰਦੇ ਸਤ ਸੰਗਤ। ਤੇ ਸਤ ਸੰਗਤ ਵਿੱਚ ਗਿਆ ਕਹਿੰਦੇ ਮੁਕਤੀ ਪ੍ਰਾਪਤ ਕਰ ਲਈਦੀ ਹੈ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਵਾਹਿਗੁਰੂ ਜੀ, ਸਾਨੂੰ ਤੇਰੇ ਚਰਨਾਂ ਕਮਲਾਂ ਦਾ ਹੀ ਆਸਰਾ ਹੈ, ਤੇਰੀ ਹੀ ਓਟ ਹੈ। ਚਰਨ ਕਮਲ ਆਧਾਰ, ਆਧਾਰ ਮੀਨਜ਼ ਆਸਰਾ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਓਟ ਵੀ ਤੇਰੀ, ਆਸਰਾ ਵੀ ਤੇਰਾ, ਬਲ ਵੀ ਤੇਰਾ। ਤਾਣ ਮਾਣ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਤਾਣ ਵੀ ਤੇਰਾ, ਮਾਣ ਵੀ ਤੇਰਾ ਸੱਚੇ ਪਾਤਸ਼ਾਹ, ਨਾਨਕ ਕੀ ਪ੍ਰਭ ਟੇਕ। ਤਾਣ ਮਾਣ ਦੀਵਾਨ ਸੱਚਾ, ਤੂੰ ਸਾਰੇ ਪਾਸੇ ਸੱਚਾ ਹੀ ਹੈ ਤੇ ਸਾਨੂੰ ਤੇਰੇ ਹੀ ਨਾਮ ਦਾ ਭਰੋਸਾ ਹੈ, ਤੇਰੇ ਨਾਮ ਦੀ ਹੀ ਟੇਕ ਹੈ, ਤੇਰੇ ਨਾਮ ਦਾ ਹੀ ਸਾਨੂੰ ਆਸਰਾ ਹੈ। ਆਓ ਗੁਰੂ ਕਿਰਪਾ ਕਰੇ, ਉਹਦੀ ਵਡਿਆਈ ਨਾਲ ਜੁੜਿਆ ਕਰੋ, ਉਹਦੀ ਵਡਿਆਈ ਕਰਿਆ ਕਰੀਏ। ਜਪ ਰਹੇ ਹਾਂ ਉਹ ਵੀ ਉਹਦੀ ਕਿਰਪਾ ਹੈ, ਛਕ ਰਹੇ ਹਾਂ ਉਹ ਵੀ ਉਹਦੀ ਕਿਰਪਾ ਹੈ, ਵਿਚਰ ਰਹੇ ਹਾਂ ਉਹ ਵੀ ਉਹਦੀ ਕਿਰਪਾ ਹੈ, ਸਤ ਸੰਗਤ ਕਰ ਰਹੇ ਹਾਂ ਇਹ ਵੀ ਉਹਦੀ ਕਿਰਪਾ ਹੈ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਪ ਰਹੇ ਹਾਂ, ਸਿਮਰਨ ਕਰ ਰਹੇ ਹਾਂ, ਨਿਤਨੇਮ ਹੋ ਰਿਹਾ, ਬਾਣੀ ਪੜ੍ਹੀ ਜਾ ਰਹੀ ਹੈ, ਉਹ ਵੀ ਉਹਦੀ ਕਿਰਪਾ। ਆਖੋ ਸਤਿਨਾਮ ਇਹ ਰਸਨਾ ਤੇ ਹਮੇਸ਼ਾ ਰੱਖਿਆ ਕਰੋ ਵੀ ਉਹਦੀ ਕਿਰਪਾ ਤੋਂ ਤੇ ਬਿਨਾਂ ਕੱਖ ਵੀ ਨਹੀਂ ਹੈ। ਮਹਾਰਾਜ ਕਹਿੰਦੇ, ਜੀ ਜੰਤ ਸਭ ਸ਼ਰਨ ਤੁਮਾਰੀ, ਸਰਬ ਚਿੱਤ ਤੁਧ ਪਾਸੇ। ਸਾਰੇ ਉਹਦੀ ਰਜ਼ਾ ਵਿੱਚ ਨੇ। ਜੋ ਤੁਧ ਭਾਵੈ ਸੋਈ ਚੰਗਾ, ਇੱਕ ਨਾਨਕ ਕੀ ਅਰਦਾਸ। ਤੇ ਅਰਜ ਮਹਾਰਾਜ ਦੇ ਚਰਨਾਂ 'ਚ ਕਰਦਾ ਰਿਹਾ ਕਰ। ਵਾਹਿਗੁਰੂ ਜੀ। ਸਗਲ ਦਵਾਰ ਕੋ ਛਾੜ ਕੇ, ਸਗਲ ਦਵਾਰ ਕੋ ਛਾੜ ਕੇ, ਗਹਿਓ ਤੁਹਾਰੋ ਦਵਾਰ, ਗਹਿਓ ਤੁਹਾਰੋ ਦਵਾਰ। ਬਾਹਿ ਗਏ ਕੀ ਲਾਜ ਅਸ, ਬਾਹਿ ਗਏ ਕੀ ਲਾਜ ਅਸ। ਗੋਬਿੰਦ ਦਾਸ ਤੁਹਾਰ, ਗੋਬਿੰਦ ਦਾਸ ਤੁਹਾਰ।
ਗੋਬਿੰਦ ਦਾਸ ਤੁਹਾਰ।
ਸਗਲ ਦਵਾਰ ਕੋ ਛਾੜ ਕੇ, ਸਗਲੇ ਦਰ ਛੱਡ ਕੇ ਦਰ ਤੱਕਿਆ ਇੱਕ ਤੇਰਾ। ਕਹਿ ਤੇ ਰਿਹਾ ਰਸਨਾ ਦੇ ਨਾਲ, ਪਰ ਅੰਦਰੋਂ ਪੱਕਾ ਕਰ ਲੈ ਇਹ ਸਬਕ ਵੀ ਤੇਰੇ ਦਰ ਤੋਂ ਬਿਨਾਂ ਹੋਰ ਫਿਰ ਕੋਈ ਥਾਂ ਟਿਕਾਣਾ ਹੈ ਵੀ ਨਹੀਂ। ਆਖੋ ਸਤਿਨਾਮ। ਉਹਦੇ ਤੇ ਭਰੋਸਾ ਕਰ, ਹੋਈਆਂ ਭੁੱਲਾਂ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।